ਦੋਸਤੋ, ਜੇਕਰ ਤੁਸੀਂ UPI payment ਕਰਨ ਦੇ ਲਈ ਗੂਗਲ ਪੇ, PhonePe, Paytm ਜਾਂ ਹੋਰ ਕੋਈ ਵੀ UPI payment ਕਰਨ ਵਾਲੀ ਐਪਲੀਕੇਸ਼ਨ ਦੀ ਵਰਤੋਂ ਕਰਦੇ ਹੋ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ National Payment Corporation of India NPCI ਦੇ ਵੱਲੋਂ 1 ਅਗਸਤ ਤੋਂ UPI payment ਕਰਨ ਵਾਲੀਆਂ ਐਪਲੀਕੇਸ਼ਨਾਂ ਦੇ ਵਿੱਚ ਕੁਝ ਬਦਲਾਅ ਕੀਤੇ ਜਾ ਰਹੇ ਆ। ਜੇਕਰ ਤੁਸੀਂ ਇਹ ਵੀਡੀਓ ਨਾ ਦੇਖੀ ਜਾਂ ਫਿਰ ਇਹ ਜਾਣਕਾਰੀ ਨਾ ਰੱਖੀ, ਤਾਂ ਫਿਰ ਤੁਹਾਡਾ ਕਿਸੇ ਨਾ ਕਿਸੇ ਪ੍ਰਕਾਰ ਦਾ ਨੁਕਸਾਨ ਹੋ ਸਕਦਾ, ਤੁਹਾਨੂੰ ਕੋਈ ਨਾ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। NPCI ਦੇ ਵੱਲੋਂ ਜਿਹੜੇ ਬਦਲਾਅ ਕੀਤੇ ਗਏ ਆ, ਇਹ ਸਾਰੀ ਐਪਲੀਕੇਸ਼ਨਾਂ ਦੇ ਉੱਪਰ ਲਾਗੂ ਹੋਣਗੇ ਅਤੇ 1 ਅਗਸਤ ਤੋਂ ਇਹ ਲਾਗੂ ਹੋ ਜਾਣਗੇ। ਤੁਹਾਨੂੰ ਇਹਦੇ ਮੁਤਾਬਕ ਹੀ ਪੇਮੈਂਟ ਕਰਨੀ ਪਊਗੀ। ਇਸ ਦੇ ਵਿੱਚ ਕੁਝ ਪੁਆਇੰਟ ਨੇ, ਉਹ ਮੈਂ ਤੁਹਾਨੂੰ ਦੱਸਦਾ ਕਿ ਕਿਹੜੇ-ਕਿਹੜੇ ਬਦਲਾਅ ਕੀਤੇ ਗਏ। ਇਸ ਦੇ ਵਿੱਚ ਸਭ ਤੋਂ ਪਹਿਲਾ ਬਦਲਾਅ ਤਾਂ ਇਹ ਕੀਤਾ ਗਿਆ ਹੈ ਕਿ ਹੁਣ ਤੁਸੀਂ 50 ਤੋਂ ਵੱਧ ਵਾਰ ਇੱਕ ਦਿਨ ਦੇ ਵਿੱਚ ਆਪਣਾ ਬੈਲੈਂਸ, ਆਪਣਾ ਬਕਾਇਆ ਚੈੱਕ ਨਹੀਂ ਕਰ ਸਕਦੇ। ਪਹਿਲਾਂ ਕੀ ਹੁੰਦਾ ਸੀ, ਆਪਾਂ ਆਪਣੇ ਅਕਾਊਂਟ ਦੇ ਵਿੱਚ ਕਈ ਵਾਰ ਆਪਣਾ ਬੈਲੈਂਸ ਚੈੱਕ ਕਰੀ ਜਾਂਦੇ ਸੀ, ਜਿਸ ਦੇ ਕਰਕੇ ਸਰਵਰ ਦੇ ਉੱਪਰ ਲੋਡ ਪੈਂਦਾ ਸੀ। ਹੁਣ NPCI ਕਹਿੰਦਾ ਕਿ ਬਾਰ-ਬਾਰ ਤੁਹਾਨੂੰ ਚੈੱਕ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਇੱਕ ਦਿਨ ਦੇ ਵਿੱਚ ਤੁਸੀਂ ਵੱਧ ਤੋਂ ਵੱਧ 50 ਵਾਰ ਹੀ ਆਪਣਾ ਬੈਲੈਂਸ, ਆਪਣੇ ਅਕਾਊਂਟ ਦਾ ਬੈਲੈਂਸ ਚੈੱਕ ਕਰ ਸਕਦੇ ਹੋ। ਇਸ ਦੇ ਨਾਲ ਹੀ ਨੰਬਰ 2 ਦੇ ਉੱਪਰ ਆਟੋ ਪੇ ਟ੍ਰਾਂਜੈਕਸ਼ਨ ਦਾ ਹੁਣ ਸਮਾਂ ਨਿਰਧਾਰਤ ਕਰ ਦਿੱਤਾ ਗਿਆ ਹੈ। ਹੁੰਦਾ ਕੀ ਸੀ, ਅਸੀਂ ਕੁਝ ਸਬਸਕ੍ਰਿਪਸ਼ਨ ਲਿੱਤੇ ਹੋਏ ਹੁੰਦੇ ਨੇ ਜਾਂ ਆਪਾਂ ਕੋਈ ਪੇਮੈਂਟਾਂ ਕਰਨੀਆਂ ਹੁੰਦੀਆਂ, ਜਿਵੇਂ ਡਿਸ਼ TV ਦਾ ਰੀਚਾਰਜ ਕਰਨਾ ਜਾਂ ਕੁਝ ਹੋਰ ਰੀਚਾਰਜ ਕਰਨੇ ਹੁੰਦੇ ਨੇ, ਤਾਂ ਆਪਾਂ ਉਸ ਨੂੰ ਕਈ ਵਾਰੀ ਕਿ ਸਾਨੂੰ ਯਾਦ ਕਰਨ ਦੀ ਲੋੜ ਨਾ ਪਵੇ, ਸਮੇਂ ਦੇ ਉੱਪਰ ਆਟੋਮੈਟਿਕ ਪੇਮੈਂਟ ਹੋ ਜਾਵੇ, ਤਾਂ ਆਟੋ ਪੇ ਟ੍ਰਾਂਜੈਕਸ਼ਨ ਅਸੀਂ ਸਿਲੈਕਟ ਕੀਤਾ ਹੁੰਦਾ ਹੈ। ਇਸ ਦੇ ਵਿੱਚ ਸਮਾਂ ਆਉਣ ਦੇ ਉੱਪਰ ਆਪਣੇ ਆਪ ਪੇਮੈਂਟ ਹੋ ਜਾਂਦੀ ਸੀਗੀ। ਹੁਣ NPCI ਕਹਿੰਦਾ ਕਿ ਇਸ ਦੇ ਲਈ ਵੀ ਤੁਹਾਨੂੰ ਸਮਾਂ ਨਿਰਧਾਰਤ ਕਰ ਦਿੱਤਾ ਗਿਆ ਹੈ, ਕਿਉਂਕਿ ਜਿਹੜਾ ਬਹੁਤਾ ਜ਼ਿਆਦਾ ਵਿਅਸਤ ਸਮਾਂ ਹੈਗਾ, ਉਸ ਸਮੇਂ ਦੇ ਵਿੱਚ ਇਹ ਟ੍ਰਾਂਜੈਕਸ਼ਨਾਂ ਨਹੀਂ ਹੋਣਗੀਆਂ। ਹੁਣ ਆਟੋ ਪੇ ਟ੍ਰਾਂਜੈਕਸ਼ਨ ਕਰਨ ਦੇ ਲਈ ਸਵੇਰੇ 10 ਵਜੇ ਤੋਂ ਪਹਿਲਾਂ ਦਾ ਸਮਾਂ ਨਿਰਧਾਰਤ ਹੈ, ਜਾਂ ਫਿਰ ਦੁਪਹਿਰ ਨੂੰ 1 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ, ਜਾਂ ਫਿਰ ਰਾਤ ਨੂੰ 9:30 ਵਜੇ ਤੋਂ ਬਾਅਦ, ਇਹ ਸਮੇਂ ਨਿਰਧਾਰਤ ਕੀਤੇ ਹੈ। ਇਸ ਦੇ ਵਿੱਚ ਆਟੋ ਪੇ ਟ੍ਰਾਂਜੈਕਸ਼ਨ ਤੁਹਾਨੂੰ ਕਰਨੀ ਪਵੇਗੀ। ਹੁਣ ਇਸ ਦੇ ਨਾਲ ਹੀ ਇੱਕ ਤੀਜਾ ਹੋਰ ਜਿਹੜਾ ਬਦਲਾਅ ਕੀਤਾ ਜਾ ਰਿਹਾ ਹੈਗਾ, ਉਹ ਹੈਗਾ ਕਿ ਸਟੇਟਸ ਚੈੱਕ ਕਰਨ ਦੀ ਲਿਮਿਟ ਵੀ ਨਿਰਧਾਰਤ ਕਰ ਦਿੱਤੀ ਗਈ ਹੈ। ਪਹਿਲਾਂ ਕੀ ਹੁੰਦਾ ਸੀ, ਕਈ ਵਾਰ ਅਸੀਂ UPI ਦੀ ਪੇਮੈਂਟ ਕਰ ਦਿੰਦੇ ਸੀ, ਤਾਂ ਪੇਮੈਂਟ ਕਰਨ ਤੋਂ ਬਾਅਦ ਕਈ ਵਾਰ ਪੇਮੈਂਟ ਅਟਕ ਜਾਂਦੀ ਸੀ। ਹੁਣ ਪੇਮੈਂਟ ਅਟਕ ਜਾਵੇ ਤਾਂ ਬੰਦਾ ਕੀ ਕਰਦਾ, ਬਾਰ-ਬਾਰ ਆਪਣਾ ਚੈੱਕ ਕਰਦਾ ਰਹਿੰਦਾ ਕਿ ਯਾਰ ਪੇਮੈਂਟ ਹੋਈ ਕਿ ਨਹੀਂ ਹੋਈ, ਪੇਮੈਂਟ ਹੋਈ ਕਿ ਨਹੀਂ ਹੋਈ। ਤਾਂ ਇਸ ਤਰ੍ਹਾਂ ਬਾਰ-ਬਾਰ ਕਰਨ ਦੇ ਨਾਲ ਵੀ ਸਰਵਰ ਦੇ ਉੱਪਰ ਲੋਡ ਪੈ ਰਿਹਾ ਸੀਗਾ। ਇਸ ਸਰਵਰ ਦੇ ਉੱਪਰ ਪੈਣ ਵਾਲੇ ਲੋਡ ਨੂੰ ਘੱਟ ਕਰਨ ਦੇ ਲਈ ਹੁਣ NPCI ਨੇ ਇਹ ਵੀ ਲਿਮਿਟ ਬਣਾ ਦਿੱਤੀ ਹੈ ਕਿ ਤੁਸੀਂ ਹੁਣ ਸਿਰਫ ਸਟੇਟਸ 3 ਵਾਰ ਚੈੱਕ ਕਰ ਸਕਦੇ ਹੋ ਅਤੇ ਹਰ ਵਾਰ ਚੈੱਕ ਕਰਨ ਦੇ ਲਈ ਤੁਹਾਨੂੰ 90 ਸਕਿੰਟ ਦਾ ਇੰਤਜ਼ਾਰ ਵੀ ਕਰਨਾ ਪਵੇਗਾ। ਐ ਨਹੀਂ ਹੋਊਗਾ ਕਿ ਬਾਰ-ਬਾਰ ਤੁਸੀਂ ਸਟੇਟਸ ਚੈੱਕ ਕਰਦੇ ਰਹੋ ਅਤੇ ਸਰਵਰ ਦੇ ਉੱਪਰ ਲੋਡ ਪੈਂਦਾ ਰਹੇ, ਅਤੇ ਲੋਡ ਪੈਣ ਦੇ ਕਰਕੇ ਹੀ ਇਹ ਜਿਹੜੀਆਂ ਪੇਮੈਂਟਾਂ ਅਟਕ ਜਾਂਦੀਆਂ ਸੀਗੀਆਂ, ਇਹ ਇਸੇ ਕਰਕੇ ਹੁੰਦੀਆਂ ਸੀਗੀਆਂ। ਸੋ ਹੁਣ ਇਸ ਪ੍ਰਕਿਰਿਆ ਨੂੰ, UPI ਦੀ ਪੇਮੈਂਟ ਕਰਨ ਦੀ ਪ੍ਰਕਿਰਿਆ ਨੂੰ ਹੋਰ ਜ਼ਿਆਦਾ ਸੁਚਾਰੂ ਬਣਾਉਣ ਦੇ ਲਈ ਇਹ NPCI ਦੇ ਵੱਲੋਂ ਇਹ ਕਦਮ ਉਠਾਏ ਜਾ ਰਹੇ ਹੈ।
ਹੁਣ ਭਾਵੇਂ ਇਹਨਾਂ ਬਦਲਾਵਾਂ ਦਾ ਆਮ ਲੋਕਾਂ ਨੂੰ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਪੈਣਾ। ਨੰਬਰ 1 ਤਾਂ ਤੁਸੀਂ ਦਿਨ ਦੇ ਵਿੱਚ 50 ਤੋਂ ਵੱਧ ਵਾਰ ਆਪਣਾ ਬੈਲੈਂਸ ਚੈੱਕ ਨਹੀਂ ਕਰ ਸਕਦੇ ਆਪਣੇ ਅਕਾਊਂਟ ਦਾ। ਨੰਬਰ 2, ਤੁਹਾਡੀ ਆਟੋ ਪੇ ਟ੍ਰਾਂਜੈਕਸ਼ਨ ਹੈਗੀ ਆ, ਉਹ ਤੁਹਾਨੂੰ ਉਸ ਦਾ ਸਮਾਂ ਸੈੱਟ ਕਰਨਾ ਪਊਗਾ। ਜਦੋਂ ਉਸ ਨੂੰ ਤੁਸੀਂ ਆਟੋ ਪੇ ਟ੍ਰਾਂਜੈਕਸ਼ਨ ਨੂੰ ਸੈੱਟ ਕਰਦੇ ਹੋ, ਉਸ ਸਮੇਂ ਦੇ ਵਿੱਚ ਹੀ ਤੁਹਾਡੀ ਉਹ ਪੇਮੈਂਟ ਹੋ ਪਾਊਗੀ। ਨੰਬਰ 3 ਦੇ ਉੱਪਰ ਜੇਕਰ ਪੇਮੈਂਟ ਅਟਕ ਜਾਂਦੀ ਹੈ ਤਾਂ ਫਿਰ ਤੁਸੀਂ ਵਾਰ-ਵਾਰ ਨਹੀਂ ਚੈੱਕ ਕਰ ਸਕਦੇ। ਤੁਹਾਨੂੰ ਤਿੰਨ ਵਾਰੀ ਮੌਕਾ ਮਿਲੇਗਾ ਚੈੱਕ ਕਰਨ ਦਾ ਅਤੇ ਹਰੇਕ ਵਾਰ ਤੁਹਾਨੂੰ 90 ਸਕਿੰਟ ਦੇ ਲਈ ਇੰਤਜ਼ਾਰ ਵੀ ਕਰਨਾ ਪਵੇਗਾ। ਸੋ ਕੁੱਲ ਮਿਲਾ ਕੇ ਇਹ ਪ੍ਰਕਿਰਿਆ ਤੁਹਾਡੇ ਫਾਇਦੇ ਲਈ ਹੈ। ਹੁਣ ਇਸ ਦੇ ਵਿੱਚ ਇੱਕ ਯਾਦ ਰੱਖਣ ਵਾਲੀ ਗੱਲ ਇਹ ਜ਼ਰੂਰ ਹੈ ਕਿ ਟ੍ਰਾਂਜੈਕਸ਼ਨ ਦੀ ਰਕਮ ਦੀ ਲਿਮਿਟ ਉਹੀ ਰਹੂਗੀ, ਇਸ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਜ਼ਿਆਦਾਤਰ ਜੋ ਲੈਣ ਦੇਣ ਹੁੰਦਾ, 1 ਲੱਖ ਰੁਪਏ ਪ੍ਰਤੀ ਲੈਣ ਦੇਣ ਤੁਸੀਂ ਹੁਣ ਵੀ ਕਰ ਸਕਦੇ ਹੋ ਅਤੇ ਸਿਹਤ ਸੇਵਾਵਾਂ ਤੇ ਐਜੂਕੇਸ਼ਨ ਨਾਲ ਸੰਬੰਧਿਤ ਪੇਮੈਂਟ ਹੈਗੀ, ਉਹ 5 ਲੱਖ ਤੱਕ ਦੀ ਹੁਣ ਵੀ ਲਿਮਿਟ ਹੈਗੀ ਹੈ। ਸੋ UPI payment ਕਰਨ ਵਾਲੀ ਐਪਲੀਕੇਸ਼ਨਾਂ ਦੇ ਵਿੱਚ ਇਹ ਕੀਤੇ ਗਏ ਬਦਲਾਅ UPI ਐਪਲੀਕੇਸ਼ਨਾਂ ਦੀ ਬਿਹਤਰੀ ਲਈ ਹੈ, ਤੁਹਾਡੀ ਬਿਹਤਰੀ ਲਈ ਹੈਗੀ ਹੈ, ਹੋਰ ਸਮੂਥ ਪ੍ਰਕਿਰਿਆ ਚੱਲੇ ਇਸ ਦੇ ਲਈ ਹੈ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਅਤੇ ਜੇਕਰ ਤੁਹਾਨੂੰ ਇਹ ਜਾਣਕਾਰੀ ਅਤੇ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।